ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋ ਕੁ ਬੇਨਤੀਆਂ ਕਰਨੀਆਂ ਨੇ। ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿਸਾਨ ਜਥੇਬੰਦੀ ਦੇ ਆਗੂ ਨੇ, ਉਹਨਾਂ ਨੇ ਇੱਕ ਭਕਾਈ ਬਕਵਾਸ ਕੀਤੀ ਹੈ। ਮੈਂ ਤਾਂ ਖੱਚ ਕਹਿਣਾ ਹੁੰਦਾ ਇਹਨਾਂ ਨੂੰ, ਮਾਫੀਆ ਕਹਿਣਾ ਹੁੰਦਾ ਇਹਨਾਂ ਨੂੰ। ਤੇ ਪਰ ਉਦੋਂ ਪਹਿਲਾਂ ਦੋ ਗੱਲਾਂ ਸਾਂਝੀਆਂ ਕਰਦੇ ਹਾਂ। ਜਿਹੜੇ ਵੀ ਨੌਜਵਾਨ ਆਰਮੀ ਵਿੱਚ ਭਰਤੀ ਹੁੰਦੇ ਨੇ, ਪੁਲਿਸ ਵਿੱਚ ਭਰਤੀ ਹੁੰਦੇ ਨੇ, ਸੀ ਆਰ ਪੀ ਵਿੱਚ ਭਰਤੀ ਹੁੰਦੇ ਨੇ, ਉਹਨਾਂ ਸਾਰਿਆਂ ਨੂੰ ਭਰਤੀ ਹੋਣ ਸਮੇਂ ਇੱਕ ਕਸਮ ਪਵਾਈ ਜਾਂਦੀ ਹੈ। ਉਹ ਕਸਮ ਕੀ ਹੁੰਦੀ ਹੈ? ਕਿ ਅਸੀਂ ਸਰਕਾਰ ਦੇ ਵਫਾਦਾਰ ਰਵਾਂਗੇ। ਇਹ ਕਸਮ ਪਵਾਈ ਜਾਂਦੀ ਹੈ। ਕਿਸਾਨੀ ਅੰਦੋਲਨ ਦੇ ਵਿੱਚ ਜਦੋਂ ਝੜਪਾਂ ਹੋਈਆਂ ਸੀ ਕਿਸਾਨਾਂ ਦੇ ਨਾਲ ਕੁਝ ਪੁਲਿਸ ਦੀਆਂ, ਉਹਨਾਂ ਵਿੱਚੋਂ ਕੁਝ ਪੁਲਿਸ ਅਫਸਰਾਂ ਨੂੰ ਰਾਸ਼ਟਰਪਤੀ ਅਵਾਰਡ ਦੇ ਨਾਲ ਭਾਰਤ ਸਰਕਾਰ ਨੇ ਸਨਮਾਨਿਤ ਕੀਤਾ ਤੇ ਕੁਝ ਨੂੰ ਹਾਲੇ ਕਰਨਾ। ਉਹਦੇ ਤੇ ਜਗਜੀਤ ਸਿੰਘ ਡੱਲੇਵਾਲ ਨੇ ਰੋਸ ਪ੍ਰਗਟ ਕੀਤਾ ਕਿ ਜਿਨ੍ਹਾਂ ਨੇ ਕਿਸਾਨਾਂ ਤੇ ਡਾਂਗਾਂ ਵਰ੍ਹਾਈਆਂ ਨੇ, ਉਹਨਾਂ ਨੂੰ ਸਨਮਾਨਿਤ ਕਰਕੇ ਸਰਕਾਰ ਨੇ ਗਲਤੀ ਕੀਤੀ ਹੈ। ਇਹਨਾਂ ਦੀ ਅਕਲ ਦੇਖੋ ਕਿੱਥੇ ਹੈ, ਸੋਚ ਦੇਖੋ ਕਿੱਥੇ ਖੜ੍ਹੀ ਹੈ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਇੱਕ ਉਦਾਹਰਨ ਦੇ ਤੌਰ ਤੇ, ਤੁਸੀਂ ਜਿਹੜਾ ਸ਼ੁਭਦੀਪ ਬੱਲੋ ਦੇ ਮੁੰਡੇ ਨੂੰ ਸ਼ਹੀਦੀ ਕਰਾਰ ਦਵਾਇਆ, ਉਹਦੇ ਪਰਿਵਾਰ ਨੂੰ ਇੱਕ ਕਰੋੜ ਰੁਪਈਆ ਮਿਲਿਆ। ਉਹ ਤਾਂ ਸ਼ਹੀਦ ਹੈ, ਛੋਟਾ ਜਿਹਾ ਐਕਸੀਡੈਂਟ ਹੋਇਆ, ਉਹਦੀ ਮੌਤ ਹੋ ਗਈ। ਉਦੋਂ ਤੱਕ ਸਰਕਾਰ ਕਰੋੜ ਰੁਪਈਆ ਦੇਵੇ, ਉਹਦੀ ਭੈਣ ਨੂੰ ਨੌਕਰੀ ਦੇਵੇ। ਹੁਣ ਇੱਥੇ ਇੱਕ ਪੁਆਇੰਟ ਹੋਰ ਹੈ, ਉਹਦੀ ਭੈਣ ਨੂੰ ਪੁਲਿਸ ਦੇ ਵਿੱਚ ਨੌਕਰੀ ਮਿਲੀ ਹੈ। ਜੇ ਕੱਲ੍ਹ ਨੂੰ ਉਹ ਧਰਨੇ ਵਿੱਚ ਜਾਊਗੀ, ਕੀ ਉਹ ਤੁਹਾਡਾ ਪੱਖ ਪੂਰੂਗੀ? ਉਹ ਵੀ ਤੁਹਾਡੇ ਤੇ ਡਾਂਗ ਵਰ੍ਹਾਊਗੀ। ਕਿਉਂਕਿ ਜਦੋਂ ਭਰਤੀ ਕੀਤਾ ਜਾਂਦਾ ਉਦੋਂ ਕਸਮ ਪਵਾਈ ਜਾਂਦੀ ਹੈ ਕਿ ਮੈਂ ਸਰਕਾਰ ਦੀ ਸਰਕਾਰ ਦਾ ਵਫਾਦਾਰ ਬਣ ਕੇ ਰਹਿਣਾ, ਮੈਂ ਸਰਕਾਰ ਦਾ ਵਫਾਦਾਰ ਸਿਪਾਹੀ ਹਾਂ। ਇਹ ਕਸਮ ਪਵਾਈ ਜਾਂਦੀ ਹੈ। ਜਗਜੀਤ ਸਿੰਘ ਡੱਲੇਵਾਲ ਜੀ, ਉਹਨਾਂ ਦੀ ਡਿਊਟੀ ਸੀ ਜਿਨ੍ਹਾਂ ਨੂੰ ਸਨਮਾਨ ਕੀਤਾ ਹੈ ਰਾਸ਼ਟਰਪਤੀ ਅਵਾਰਡ ਦੇ ਨਾਲ। ਉਹ ਪੁਲਿਸ ਦੇ ਸਰਕਾਰ ਦੇ ਵਫਾਦਾਰ ਸਿਪਾਹੀ ਨੇ, ਵਫਾਦਾਰ ਅਫਸਰ ਨੇ ਉਹ, ਜਿਨ੍ਹਾਂ ਨੂੰ ਸਨਮਾਨਿਤ ਕੀਤਾ ਕਰਨਾ ਬਣਦਾ, ਜ਼ਰੂਰੀ ਹੈ। ਤੁਹਾਡੇ ਵਰਗੀਆਂ ਕਤੀੜਾਂ ਨੂੰ ਜੇ ਉਹ ਡਾਂਗ ਵਰ੍ਹਾ ਕੇ ਨਾ ਰੋਕਦੇ ਨਾ, ਤੁਸੀਂ ਕੁਛ ਵੀ ਕਰ ਸਕਦੇ ਹੋ। ਤੁਸੀਂ ਪੰਜਾਬ ਨੂੰ ਲੁੱਟਣ ਵਾਲੇ, ਪੰਜਾਬ ਨੂੰ ਬਰਬਾਦ ਕਰਨ ਵਾਲੇ ਹੋ। ਉਹਨਾਂ ਨੂੰ ਤੇ ਸਨਮਾਨਿਤ ਕੀਤਾ ਗਿਆ, ਤੁਹਾਨੂੰ ਤੁਹਾਡੀ ਪੂਛ ਨੂੰ ਅੱਗ ਲੱਗ ਗਈ। ਜਦੋਂ ਤੁਸੀਂ ਧਰਨੇ ਦੇ ਵਿੱਚ ਜਿਹੜਾ ਬਿਮਾਰ ਬੈਠਾ ਸੀ ਉਹਨੂੰ ਵੀ ਚੱਕ ਕੇ ਲੈ ਗਏ, ਉੱਥੇ ਮਰ ਗਿਆ ਚਾਰ ਦਿਨਾਂ ਬਾਅਦ। ਇਹ ਸ਼ਹੀਦ ਹੈ ਜੀ, ਇਹਦੇ ਪਰਿਵਾਰ ਨੂੰ ਦਸ ਲੱਖ ਰੁਪਈਆ ਦਿਓ, ਪਰਿਵਾਰ ਨੂੰ ਨੌਕਰੀ ਦਿਓ। ਉਹ ਚੰਗਾ ਸੀ?
ਜੋ ਵੀ ਭਾਰਤ ਸਰਕਾਰ ਨੇ ਉਹਨਾਂ ਪੁਲਿਸ ਅਫਸਰਾਂ ਦਾ ਸਨਮਾਨ ਕਰਕੇ ਹੌਸਲਾ ਅਫਜ਼ਾਈ ਕੀਤੀ ਹੈ, ਬਹੁਤ ਚੰਗਾ ਕੀਤਾ। ਤੁਹਾਡੀ ਜਿਹੜੀ ਅਕਲ ਹੈ, ਸੋਚ ਹੈ, ਉਹ ਗਿੱਟਿਆਂ ਵਿੱਚ ਹੀ ਰਹਿਣੀ ਹੈ, ਸਿਰ ਤੱਕ ਤਾਂ ਜਾਣੀ ਨਹੀਂ। ਅਤੇ ਨਾ ਤੁਸੀਂ ਦੂਰ ਅੰਦੇਸ਼ੀ ਨਾਲ, ਪਾਰਦਰਸ਼ੀ ਸੋਚ ਦੇ ਨਾਲ ਤੁਸੀਂ ਸੋਚਣਾ। ਤੁਹਾਡੀ ਅਕਲ ਕੰਮ ਕਰਦੀ ਨਹੀਂ। ਮੈਂ ਤਾਂ ਪਹਿਲਾਂ ਕਿਹਾ ਹੋਇਆ, ਜਦੋਂ ਅਕਲ ਦੀ ਕੋਈ ਗੱਲ ਕਰਦਾ ਹੁੰਦਾ, ਤੁਹਾਡੀ ਅਕਲ ਉਸ ਵਕਤ ਪੱਠੇ ਚਰਨ ਗਈ ਹੁੰਦੀ ਹੈ, ਸ਼ਰੇਆਮ ਪਤਾ ਹੈ। ਲਾਹਨਤ ਹੈ ਕਿ ਭਾਰਤ ਸਰਕਾਰ 'ਤੇ ਸਨਮਾਨ ਕੀਤਾ ਕਿ ਉਹਨਾਂ ਪੁਲਿਸ ਅਫਸਰਾਂ ਦਾ ਜਿਨ੍ਹਾਂ ਨੇ ਡਾਂਗ ਵਰ੍ਹਾਈ ਸੀ। ਲਾਹਨਤ ਤੁਹਾਡੇ 'ਤੇ ਹੈ ਜਿਹੜੇ ਇਹੋ ਜਿਹੀਆਂ ਗੱਲਾਂ ਬਾਤਾਂ ਕਰ ਰਹੇ ਹੋ। ਮੈਂ ਇੱਕ ਹੋਰ ਬੇਨਤੀ ਕਰ ਦਿੰਦਾ, ਭਾਵੇਂ ਕੋਈ ਆਰਮੀ ਦੇ ਵਿੱਚ ਸਾਡਾ ਨੌਜਵਾਨ ਹੈ, ਭਾਵੇਂ ਸੀ ਆਰ ਪੀ ਦੇ ਵਿੱਚ ਹੈ, ਭਾਵੇਂ ਪੰਜਾਬ ਪੁਲਿਸ ਦੇ ਵਿੱਚ ਹੈ, ਉਹਨਾਂ ਨੂੰ ਕਸਮ ਪਵਾਈ ਜਾਂਦੀ ਹੈ। ਮੌਕੇ 'ਤੇ ਉਹ ਜਜ਼ਬਾਤੀ ਹੋ ਕੇ ਕੁਛ ਵੀ ਕਰ ਦੇਣ, ਉਹ ਵੱਖਰੀ ਗੱਲ ਹੈ, ਪਰ ਕਾਨੂੰਨ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ ਜੇ ਉਹਦਾ ਸੀਨੀਅਰ ਉਹਨੂੰ ਆਰਡਰ ਕਰਦੇ ਨਾ, ਉਹਨੂੰ ਉਹਨੂੰ ਫਾਇਰ ਵੀ ਕਰਨਾ ਪਊਗਾ, ਗੋਲੀ ਵੀ ਮਾਰਨੀ ਪਊਗੀ ਉਹਨੂੰ। ਗੋਲੀ ਕਿਹਦੇ ਮਾਰਨੀ ਦਾ ਕੋਈ ਮਤਲਬ ਨਹੀਂ, ਡਾਂਗ ਕਿਹਦੇ ਮਾਰਨੀ ਦਾ ਕੋਈ ਮਤਲਬ ਨਹੀਂ। ਅਸੀਂ ਜਿਹੜੇ ਦੇਸ਼ ਵਿੱਚ ਰਹਿੰਦੇ ਹਾਂ ਨਾ, ਉਹਦੇ ਕਾਨੂੰਨ ਨੂੰ ਸਾਨੂੰ ਮੰਨਣਾ ਪਏਗਾ। ਪੁਲਿਸ ਰੱਖਿਆ ਵਾਸਤੇ ਹੈ, ਤੁਹਾਡੀ ਵੀ ਸੁਰੱਖਿਆ ਕੀਤੀ ਹੈ। ਜਦੋਂ ਤੁਸੀਂ ਗੁੰਡਾਗਰਦੀ ਕਰਦੇ ਸੀ, ਫਿਰ ਅਗਲੇ ਨੇ ਡਾਂਗ ਵਰ੍ਹਾਉਣੀ ਸੀ। ਹੁਣ ਕਰਕੇ ਦੇਖ ਲਓ ਦਿੱਲੀ ਦੇ ਵਿੱਚ। ਮਤਲਬ ਜਿਹੜੀ ਸਰਕਾਰ ਤਨਖਾਹ ਦਿੰਦੀ ਹੈ ਲੱਖਾਂ ਰੁਪਈਆ, ਅਤੇ ਉਹ ਜਿਹੜੇ ਪੁਲਿਸ ਅਫਸਰ ਨੇ ਉਹ ਸਰਕਾਰ ਦੇ ਉਲਟ ਹੋ ਜਾਣੇ ਦਾ ਮਤਲਬ ਇਹ ਹੈ, ਜਿਹੜੇ ਪੰਜਾਬ ਦੇ ਮੁੰਡੇ ਪੁਲਿਸ ਵਿੱਚ ਭਰਤੀ ਨੇ ਸਾਡੇ ਨੌਜਵਾਨ, ਉਹ ਪੰਜਾਬ ਦੀ ਸੁਰੱਖਿਆ ਵਾਸਤੇ ਹੈ। ਤੁਹਾਡੇ ਮੁਤਾਬਕ ਇਹ ਹੈ ਕਿ ਸਾਡੇ ਮੁੰਡੇ ਸਾਡੀ ਗੱਲ ਸੁਣਨ। ਤੁਸੀਂ ਤਾਂ ਕੱਲ੍ਹ ਨੂੰ ਨਸ਼ਾ ਵੇਚੋਗੇ ਘਰਾਂ ਦੇ ਵਿੱਚ, ਤੁਸੀਂ ਤਾਂ ਅੱਤਵਾਦ ਪੈਦਾ ਕਰ ਦਿਓਗੇ। ਮਤਲਬ ਤੁਹਾਡੇ ਨਾਲ ਖੜ੍ਹਨ ਪੁਲਿਸ ਵਾਲੇ ਬੰਦੇ। ਸ਼ਰਮ ਕਰੋ ਮਾੜੀ ਮੋਟੀ, ਉਹਨੇ ਡਿਊਟੀ ਹੈ, ਆਪਣੀ ਡਿਊਟੀ ਨਿਭਾਈ ਅਗਲੇ ਨੇ। ਜਿਹੜਾ ਡਿਊਟੀ 'ਤੇ ਵਫਾਦਾਰ ਦੇਖਿਆ ਸਰਕਾਰ ਨੇ, ਉਹਨੂੰ ਸਨਮਾਨ ਕੀਤਾ। ਤੁਹਾਡਾ ਕੋਈ ਆਮ ਬੰਦਾ ਮਰ ਗਿਆ, ਤੁਸੀਂ ਕਰੋੜ ਰੁਪਈਆ ਲਓ। ਜਿਹੜੇ ਸਰਕਾਰੀ ਮੁਲਾਜ਼ਮ ਨੇ, ਜੇ ਉਹਨਾਂ ਨੂੰ ਸਨਮਾਨ ਕਰਤਾ, ਤੁਹਾਡੀ ਪੂਛ ਨੂੰ ਅੱਗ ਲੱਗ ਗਈ। ਮਾੜੀ ਮੋਟੀ ਅਕਲ ਤੋਂ ਕੰਮ ਲੈ ਲਿਆ ਕਰੋ, ਹਰ ਵਕਤ ਬੇਵਕੂਫਾਂ ਵਾਲੀਆਂ ਸਟੇਟਮੈਂਟਾਂ ਨਾ ਦਿਆ ਕਰੋ। ਇਹ ਸੱਚਾਈ ਹੈ। ਮੈਂ ਕਹਿੰਦਾ ਜਿੰਨੇ ਵੀ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਹਰਿਆਣਾ ਪੁਲਿਸ ਦੇ ਮੁਲਾਜ਼ਮ ਨੇ ਜਾਂ ਦਿੱਲੀ ਪੁਲਿਸ ਦੇ ਮੁਲਾਜ਼ਮ ਨੇ, ਜਿਨ੍ਹਾਂ ਨੇ ਆਪਣੀ ਡਿਊਟੀ ਵਫਾਦਾਰੀ ਨਾਲ ਨਿਭਾਈ ਹੈ, ਉਹਨਾਂ ਸਾਰਿਆਂ ਦਾ ਸਨਮਾਨ ਹੋਣਾ ਚਾਹੀਦਾ।
ਤੇ ਫਿਰ ਕੱਲ੍ਹ ਨੂੰ ਜਿਹੜੇ ਦਰਬਾਰ ਸਾਹਿਬ 'ਤੇ ਅਟੈਕ ਕਰਨ ਵਾਲੇ ਸੀ ਆਰਮੀ ਦੇ ਜਵਾਨ, ਉਹਦੇ ਵਿੱਚ ਸਾਡੇ ਵੀ ਸੀ, ਉਹਨਾਂ ਬਾਰੇ ਵੀ ਬੋਲੋਗੇ? ਭਿੰਡਰਾਂ ਵਾਲੇ ਨੂੰ ਫੜਨ ਵਾਸਤੇ ਜੇ ਆਰਮੀ ਨੇ ਕਾਰਵਾਈ ਕੀਤੀ, ਫਿਰ ਤੁਸੀਂ ਉੱਥੇ ਹੀ ਬੋਲੋਗੇ? ਬੋਲੋ ਉੱਥੇ। ਕਮਾਲ ਹੋ ਗਈ ਯਾਰ, ਅਕਲ ਤੋਂ ਕੰਮ ਲੈਣਾ ਹੀ ਨਹੀਂ ਅਸੀਂ। ਜੇ ਤੇਰਾ ਮੁੰਡਾ ਆਪਦਾ ਹੁੰਦਾ ਕਿ ਦਿੱਲੀ ਪੁਲਿਸ ਦੇ ਵਿੱਚ ਪੰਜਾਬ ਦੇ ਮੁੰਡੇ ਨਹੀਂ ਹੈਗੇ? ਹੈਗੇ ਆ। ਹਰਿਆਣੇ ਦੇ ਹੈ ਨਹੀਂ? ਪੰਜਾਬ ਦੇ ਹੈ ਨਹੀਂ? ਹੈਗੇ ਆ। ਲਾਹਣਤ ਡੱਲੇਵਾਲ ਸਾਹਿਬ ਜੀ ਤੁਹਾਨੂੰ ਪਾਉਣੀ ਚਾਹੀਦੀ ਆ, ਲੋਕ ਪਾਉਣ, ਮੈਂ ਵੀ ਪਾ ਰਿਹਾ। ਤੁਹਾਡੇ ਤੇ ਇਹ ਸਟੇਟਮੈਂਟ ਦੇਣ ਦਾ ਪਰਚਾ ਹੋਣਾ ਚਾਹੀਦਾ ਕਿ ਤੁਸੀਂ ਜਿਹੜਾ ਇੰਡੀਆ ਦਾ ਕਾਨੂੰਨ ਹੈ, ਸੰਵਿਧਾਨ ਹੈ, ਉਹਦੀ ਉਲੰਘਣਾ ਕਰ ਰਹੇ ਹੋ। ਤੁਹਾਡੇ ਤੇ ਪਰਚਾ ਹੋਣਾ ਚਾਹੀਦਾ ਚਾਰ ਸੌ ਵੀਹ ਦਾ, ਦੇਸ਼ ਧਰੋਹੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।